ਲੇਕਿਨ ਮਨ ਦੀ ਇੱਕ ਹੋਰ ਖੂਬੀ ਹੈ। ਮਨ ਦੇ ਤਲ ਤੇ ਜਿਹੜੇ ਸੁੱਖ ਹੁੰਦੇ ਹਨ, ਉਹ ਛਿਨ ਭਰ ਦੇ ਲਈ ਹੁੰਦੇ ਹਨ, ਉਸ ਤੋਂ ਜ਼ਿਆਦਾ ਕਦੇ ਨਹੀਂ ਹੋ ਸਕਦੇ, ਕਿਉਂਕਿ ਮਨ ਨੂੰ ਜੋ ਸੁੱਖ ਇੱਕ ਵਾਰ ਮਿਲ ਗਿਆ, ਉਸ ਨੂੰ ਦੁਹਰਾਉਣ ਨਾਲ ਉਸ ਨੂੰ ਸੁੱਖ ਨਹੀਂ ਮਿਲਦਾ। ਜੇ ਅਸੀਂ ਕਿਸੇ ਵੀਨਾ ਵਾਦਕ ਤੋਂ ਤੁਸੀਂ ਵੀਨਾ ਸੁਣੀ ਤੇ ਕੱਲ੍ਹ ਫਿਰ ਉਹੀ ਵੀਨਾ ਸੁਣਾਏ, ਤਾਂ ਅੱਜ ਜਿੰਨਾ ਸੁੱਖ ਹੋਇਆ ਵੀ ਓਨਾ ਕੱਲ੍ਹ ਨਹੀਂ ਹੋਵੇਗਾ, ਅਤੇ ਪਰਸੋਂ ਫਿਰ ਸੁਣਾਵੇ ਤਾਂ ਹੋਰ ਘੱਟ ਹੋਵੇਗਾ। ਅਤੇ ਜੇ ਦਸ ਪੰਜ ਦਿਨ ਸੁਣਨੀ ਪਵੇ ਤਾਂ ਜਿਸ ਤੋਂ ਪਹਿਲੇ ਦਿਨ ਸੁੱਖ ਮਿਲਿਆ ਸੀ, ਉਸ ਤੋਂ ਦੁੱਖ ਦੀ ਪ੍ਰਤੀਤੀ ਹੋਣੀ ਸ਼ੁਰੂ ਹੋ ਜਾਵੇਗੀ। ਅਤੇ ਜੇ ਦੋ ਚਾਰ ਮਹੀਨੇ ਸੁਣਨੀ ਪਵੇ ਤਾਂ ਤੁਸੀਂ ਆਪਣਾ ਸਿਰ ਭੰਨ ਲਵੋਗੇ ਤੇ ਭੱਜਣਾ ਚਾਹੋਗੇ ਕਿ ਹੁਣ ਮੈਂ ਇਸ ਨੂੰ ਹੋਰ ਨਹੀਂ ਸੁਣਨਾ ਚਾਹੁੰਦਾ। ਮਨ ਦੇ ਤਲ ਤੇ ਮਨ ਹਰ ਵਾਰ ਨਵੇਂ ਸੁੱਖ ਦੀ ਖੁਆਇਸ਼ ਕਰਦਾ ਹੈ। ਸਰੀਰ ਹਮੇਸ਼ਾ ਪੁਰਾਣੇ ਹੀ ਸੁੱਖ ਦੀ ਚਾਹਤ ਕਰਦਾ, ਨਵੇਂ ਸੁੱਖ ਦੀ ਕਦੇ ਨਹੀਂ ਕਰਦਾ। ਸਰੀਰ ਨੂੰ ਜੇ ਤੁਸੀਂ ਨਵਾਂ ਨਵਾਂ ਰੋਜ਼-ਰੋਜ਼ ਮੌਕਾ ਦਿਓ ਤਾਂ ਸਰੀਰ ਤਕਲੀਫ ਵਿੱਚ ਪੈ ਜਾਂਦਾ। ਜੇ ਸਰੀਰ ਰੋਜ਼ ਰਾਤ ਨੂੰ ਦਸ ਵਜੇ ਤੱਕ ਸੌਂਦਾ ਤਾਂ ਰੋਜ਼ ਰਾਤੀ ਦਸ ਵਜੇ ਹੀ ਸੌਣਾ ਚਾਹੁੰਦਾ ਹੈ, ਅਤੇ ਜੇ ਸਵੇਰੇ ਗਿਆਰਾਂ ਵਜੇ ਭੋਜਨ ਕਰਦਾ ਤਾਂ ਠੀਕ ਗਿਆਰਾਂ ਵਜੇ ਹੀ ਭੋਜਨ ਕਰ ਲੈਣਾ ਚਾਹੁੰਦਾ ਹੈ। ਸਰੀਰ ਇੱਕ ਮਸ਼ੀਨ ਦੀ ਤਰ੍ਹਾਂ ਹੈ, ਉਹ ਰੋਜ਼ ਦੁਹਰਾਉਣਾ ਚਾਹੁੰਦਾ ਹੈ, ਰਿਪੀਟੇਸ਼ਨ ਚਾਹੁੰਦਾ ਹੈ ਅਤੇ ਉਸ ਵਿੱਚ ਜਰਾ ਵੀ ਹੇਰ-ਫੇਰ ਨਹੀਂ ਚਾਹੁੰਦਾ। ਜਿਸ ਆਦਮੀ ਦੇ ਸਰੀਰ ਨੂੰ ਬਦਲਾਹਟ ਕਰਨੀ ਪੈਂਦੀ ਹੈ, ਉਸ ਆਦਮੀ ਦਾ ਸਰੀਰ ਬਹੁਤ ਤਕਲੀਫ ਵਿੱਚ ਪੈ ਜਾਂਦਾ ਹੈ। ਆਧੁਨਿਕ ਸੱਭਿਅਤਾ ਨੇ ਸਰੀਰ ਨੂੰ ਇਸੇ ਲਈ ਨੁਕਸਾਨ ਪਹੁੰਚਾਇਆ ਕਿ ਆਧੁਨਿਕ ਸੱਭਿਅਤਾ ਰੋਜ਼ ਸਰੀਰ ਨੂੰ ਨਵਾਂ ਹੋਣ ਦੇ ਲਈ ਪ੍ਰੇਰਿਤ ਕਰਦੀ ਹੈ ਅਤੇ ਸਰੀਰ ਵਿਚਾਰਾ ਪੁਰਾਣਾ ਹੀ ਰਹਿਣਾ ਚਾਹੁੰਦਾ। ਇਸ ਲਈ ਪਿੰਡਾਂ ਦੇ ਲੋਕ ਜਿੰਨੇ ਤੰਦਰੁਸਤ ਨਜ਼ਰ ਆਉਂਦੇ ਹਨ, ਓਨਾ ਸ਼ਹਿਰ ਦਾ ਆਦਮੀ ਤੰਦਰੁਸਤ ਨਜ਼ਰ ਨਹੀਂ ਆਉਂਦਾ। ਉਸ ਦੇ ਸਰੀਰ ਨੂੰ ਨਿੱਤ ਨਵੀਂ ਲੋੜ, ਨਵੇਂ ਇੰਤਜ਼ਾਮ, ਨਵੇਂ ਕਿਸਮ ਦੀ ਪਾਲਣਾ ਕਰਨੀ ਪੈਂਦੀ ਹੈ। ਸਰੀਰ ਮੁਸ਼ਕਿਲ ਵਿੱਚ ਪੈ ਜਾਂਦਾ। ਸਰੀਰ ਕੋਲ ਸਮਝ ਨਹੀਂ ਹੈ ਕਿ ਉਹ ਆਪਣੇ ਆਪ ਨੂੰ ਨਵਾਂ ਕਰਨ ਦੇ ਲਈ ਤਿਆਰ ਹੋ ਜਾਵੇ। ਉਹ ਪੁਰਾਣੇ ਦੀ ਹੀ ਮੰਗ ਕਰਦਾ ਹੈ। ਮਨ ਹਰ ਰੋਜ਼ ਨਵੇਂ ਦੀ ਮੰਗ ਕਰਦਾ, ਉਹ ਪੁਰਾਣੇ ਨਾਲ ਜਰਾ ਵੀ ਰਾਜ਼ੀ ਨਹੀਂ ਹੋਣਾ ਚਾਹੁੰਦਾ। ਜਰਾ ਪੁਰਾਣੀ ਹੋਈ ਚੀਜ਼ ਦੇ ਮਨ ਇਨਕਾਰ ਕਰਨ ਲੱਗ ਪੈਂਦਾ ਕਿ ਬਸ ਹੋ ਗਿਆ। ਉਸ ਨੂੰ ਰੋਜ਼ ਨਵਾਂ ਮਕਾਨ ਚਾਹੀਦਾ ਹੈ, ਰੋਜ਼ ਨਵੀਂ ਕਾਰ ਚਾਹੀਦੀ ਹੈ ਅਤੇ ਉਸ ਦਾ ਵੱਸ ਚੱਲੇ ਤਾਂ ਰੋਜ਼ ਨਵੀਂ ਪਤਨੀ ਚਾਹੁੰਦਾ ਹੈ, ਰੋਜ਼ ਨਵਾਂ ਪਤੀ ਚਾਹੀਦਾ। ਇਸ ਲਈ ਜਿੰਨਾ ਸੱਭਿਅਤਾਵਾਂ ਨੇ ਹੌਲੀ-ਹੌਲੀ ਮਨ ਦੇ ਆਧਾਰ ਤੇ ਉਸਰਨਾ ਸ਼ੁਰੂ ਕੀਤਾ ਹੈ, ਉੱਥੇ ਤਲਾਕਾਂ ਦੀ ਗਿਣਤੀ ਵੱਧਦੀ ਜਾਣੀ ਲਾਜ਼ਮੀ ਹੈ, ਕਿਉਂਕਿ ਮਨ ਦੇ ਆਧਾਰ ਤੇ ਜੀਣ ਵਾਲੀ ਕੋਈ ਵੀ ਸੱਭਿਅਤਾ ਸਥਾਈ ਨਹੀਂ ਹੋ ਸਕਦੀ।
ਪੁਰਾਣੇ ਪੂਰਬ ਦੇ ਦੇਸ਼ ਸਰੀਰ ਦੇ ਆਧਾਰ ਤੇ ਜਿਉਂ ਜ਼ਿੰਦਗੀ ਬਤੀਤ ਕਰ ਰਹੇ ਹਨ, ਨਵੇਂ ਪੱਛਮ ਦੇ ਦੇਸ਼ਾਂ ਨੇ ਮਨ ਦੇ ਆਧਾਰ ਤੇ ਜੀਣਾ ਸ਼ੁਰੂ ਕੀਤਾ। ਮਨ ਰੋਜ਼ ਨਵੀਂ ਗੱਲ ਮੰਗਦਾ ਹੈ। ਮੈਂ ਸੁਣਿਆ ਅਮਰੀਕਾ ਵਿੱਚ ਇੱਕ ਅਭਿਨੇਤਰੀ ਨੇ ਆਪਣੀ ਜ਼ਿੰਦਗੀ ਵਿੱਚ ਬੱਤੀ ਵਿਆਹ ਕਰਵਾਏ। ਸਾਡੀ ਕਲਪਨਾ ਤੋਂ ਬਾਹਰ ਹੈ। ਸਾਡੇ ਦੇਸ਼ 'ਚ ਪਤਨੀ ਪ੍ਰਾਰਥਨਾ ਕਰਦੀ ਹੈ ਭਗਵਾਨ ਨੂੰ ਕਿ ਅਗਲੇ ਜਨਮ ਵਿੱਚ ਵੀ ਇਹੀ ਪਤੀ ਹਾਸਲ ਹੋਵੇ। ਜੇ ਅਮਰੀਕਾ ਦੀ ਕੋਈ ਪਤਨੀ ਪ੍ਰਾਰਥਨਾ ਕਰੇ, ਹਾਲਾਂਕਿ ਉਹ ਪ੍ਰਾਰਥਨਾ ਹੀ ਨਹੀਂ ਕਰੇਗੀ, ਜੇ ਉਹ ਕਰੇਗੀ ਤਾਂ ਇਹੀ ਕਰੇਗੀ, ਘੱਟੋ ਘੱਟ ਇੰਨਾ ਧਿਆਨ ਰੱਖੀਂ ਕਿ ਇਹੀ ਆਦਮੀ ਦੁਬਾਰਾ ਨਾ ਮਿਲ ਜਾਵੇ। ਅਗਲੇ ਜਨਮ ਦੀ ਗੱਲ ਤਾਂ ਭਰੋਸਾ ਨਹੀਂ ਹੈ। ਇਸ ਲਈ ਪਤਨੀ ਹੁਸ਼ਿਆਰ ਹੈ, ਉਹ ਇਸੇ ਜਨਮ 'ਚ ਉਸ ਨੂੰ ਬਦਲ ਲੈਣਾ ਚਾਹੁੰਦੀ ਹੈ। ਜਿਸ ਅਭਿਨੇਤਰੀ ਦੀ ਗੱਲ ਮੈਂ ਕੀਤੀ, ਜਿਸ ਨੇ ਬੱਤੀ ਵਿਆਹ ਕਰਾਏ, ਉਹ ਇਕੱਤੀਵਾਂ ਜੋ ਵਿਆਹ ਕਰਵਾਇਆ, ਪੰਦਰਾਂ ਦਿਨ ਬਾਅਦ ਪਤਾ ਲੱਗਾ ਕਿ ਇਹ ਆਦਮੀ ਪਹਿਲਾਂ ਵੀ ਇੱਕ ਵਾਰ ਉਸ ਦਾ ਪਤੀ ਰਹਿ ਚੁੱਕਾ ਹੈ, ਕਿਉਂਕਿ ਇੰਨੀ ਜਲਦੀ ਬਦਲਾਹਟ ਕੀਤੀ ਦਸ ਪੰਦਰਾਂ ਦਿਨਾਂ 'ਚ ਕਿ ਕਿਤੇ ਵਿਹਲ ਰਹੀ ਪਛਾਣਨ ਦੀ ਕਿ ਕਿਸ ਨੂੰ ਪਛਾਣਾਂ। ਸਾਡੇ ਦੇਸ਼ ਦੀ ਪਤਨੀ ਦਸ ਪੰਜ ਜਨਮਾਂ ਤੋਂ ਬਾਅਦ ਵੀ ਆਦਮੀ ਦਾ ਫੜ ਲਏਗੀ ਹੱਥ ਕਿ ਤੁਸੀਂ ਭੁੱਲ ਗਏ, ਉਹ ਜਨਮਾਂ ਜਨਮਾਂ ਤੱਕ ਪਛਾਣ ਰੱਖੇਗੀ। ਮਨ ਦੀ ਖਾਹਿਸ਼ ਨਿੱਤ ਹਰ ਪਲ ਨਵੇਂ ਦੀ ਹੈ, ਇਸ ਲਈ ਮਨ ਪੁਰਾਣੇ ਤੋਂ ਅੱਕ ਜਾਂਦਾ ਹੈ ਤੇ ਘਬਰਾ ਜਾਂਦਾ ਹੈ। ਜੇ ਕੋਈ ਮਿੱਤਰ ਪਿਆਰਾ ਤੁਹਾਨੂੰ ਮਿਲ ਜਾਵੇ ਤੇ ਤੁਸੀਂ ਉਸ ਨੂੰ ਛਾਤੀ ਨਾਲ ਲਾ ਲਵੋ ਤਾਂ ਪਹਿਲਾਂ ਪਹਿਲਾਂ ਬਹੁਤ ਆਨੰਦ ਦੀ ਥਿਰਕਣ ਮਾਲੂਮ ਹੋਵੇਗੀ, ਪਰ ਉਹ ਮਿੱਤਰ ਜੇ ਉਹ ਬਹੁਤ ਹੀ ਪ੍ਰੇਮੀ ਹੋਵੇ ਤੇ ਛਾਤੀ ਛੱਡਣ ਨੂੰ ਰਾਜੀ ਨਾ ਹੋਵੇ ਤਾਂ ਦੋ ਤਿੰਨ ਚਾਰ ਮਿੰਟ ਤੋਂ ਬਾਅਦ ਘਬਰਾਹਟ ਸ਼ੁਰੂ ਹੋ ਜਾਏਗੀ, ਉਹ ਆਨੰਦ ਦੀ ਥਿਰਕਣ ਖੋ ਗਈ। ਅਤੇ ਜੇ ਉਹ ਆਦਮੀ ਬਿਲਕੁਲ ਪਾਗਲ ਹੋਵੇ, ਜਿਵੇਂ ਕਿ ਪ੍ਰੇਮੀ ਹੁੰਦੇ ਹਨ, ਅਤੇ ਅੱਧੇ ਘੰਟੇ ਤੱਕ ਤੁਹਾਨੂੰ ਫੜੀ ਰੱਖੇ ਤਾਂ ਤੁਸੀਂ ਆਪਣੀ ਜਾਂ ਉਸ ਦੀ ਗਰਦਨ ਦਬਾ ਦੇਣ ਨੂੰ ਉਤਸੁਕ ਹੋ ਜਾਓਗੇ। ਲੇਕਿਨ ਕੀ ਹੋਇਆ? ਇਹ ਆਦਮੀ ਆ ਕੇ ਦਿਲ ਨਾਲ ਲੱਗ ਗਿਆ ਸੀ, ਬੜਾ ਸੁਖਾਵਾਂ ਪ੍ਰਤੀਤ ਹੋਇਆ ਸੀ। ਹੁਣ ਤਕਲੀਫ ਕੀ ਹੋ ਗਈ? ਇਹ ਘਬਰਾਹਟ ਕੀ ਹੋ ਗਈ? ਮਨ ਅੱਕ ਗਿਆ। ਸਰੀਰ ਕਦੇ ਨਹੀਂ ਅੱਕਦਾ, ਮਨ ਹਮੇਸ਼ਾ ਅੱਕ ਜਾਂਦਾ ਹੈ।